ਰਾਜੇ ਵੜਿੰਗ ਹੋਣਾਂ ਦੀ ਹੋਣੀ ਇੱਥੇ ਜ਼ਬਾਨ ਰਾਜਾ ਵੜਿੰਗ, ਤੂੰ ਹੋ ਗਿਆ ਕਾਂਗਰਸ ਨਾਲ ਕਲਿੰਗ, ਇਸ ਕਰਕੇ ਤੂੰ ਕਰਦਾ ਇਹੋ ਜਿਹੀਆਂ ਗੱਲਾਂ ਤੇ ਤੁਹਾਡੀ ਇੱਥੇ ਜ਼ਬਾਨ ਤੇ ਜ਼ਬਤ ਹੋਣੀ ਆ। ਤੁਸੀਂ ਦੇਖਿਓ ਬਣਦਾ ਕੀ ਆ। ਤੁਸੀਂ ਸਾਰੇ ਹੀ tarantaaran ਦੇ ਮਾਝੇ ਦੇ ਜਰਨੈਲ ਪੱਤਰਕਾਰ ਇੱਥੇ ਆਏ ਹੋ। ਮੈਂ ਇੱਕ ਦੋ ਬੇਨਤੀਆਂ ਕਰਨੀਆਂ ਅੱਧੇ ਮਿੰਟ ਵਿੱਚ, ਤੀਹਾਂ ਸਕਿੰਟਾਂ ਦਾ ਮੇਰਾ ਟਾਈਮ। ਇਹ ਜਿਹੜਾ ਸੰਦੀਪ ਸਿੰਘ ਸੰਨੀ ਨੇ ਜੋ ਕੀਤਾ, ਚਾਲੀ ਸਾਲ ਹੋ ਗਏ ਨੇ, ਚਾਲੀਆਂ ਸਾਲਾਂ ਬਾਅਦ ਇਹ ਉਹੀ ਸਿੰਘ ਨੇ ਜਿਹੜੇ ਸ਼ਹੀਦ ਹੋਏ ਸਨ ਦਰਬਾਰ ਸਾਹਿਬ, ਉਹ ਦੁਬਾਰਾ ਜਨਮ ਲੈ ਕੇ ਇੱਥੇ ਆਏ ਨੇ ਤੇ ਉਹਨਾਂ ਨੇ ਆਪਣਾ ਹੱਕ ਲਿਆ। ਤੁਸੀਂ ਇੱਥੇ ਵਿੱਚ ਪ੍ਰੈਸ ਵਿੱਚ ਹਿੰਦੂ ਵੀਰ ਬੈਠੇ ਹੋ, ਸਾਡੇ ਨਾਲ ਬੜਾ ਲੰਮਾ ਚੌੜਾ ਤੁਹਾਡਾ ਵਾਹ ਹੈ। ਕਦੇ ਕਿਸੇ ਹਿੰਦੂ ਦੇ ਖਿਲਾਫ ਇੱਕ ਲਫ਼ਜ਼ ਨਹੀਂ ਬੋਲਿਆ, ਲੇਕਿਨ ਸੂਰੀ ਬਾਰੇ ਜੇ ਤੁਸੀਂ ਉਹਦੀਆਂ ਪ੍ਰੈਸ ਕਾਨਫਰੰਸਾਂ ਕੱਢੋ, ਉਹਨੂੰ ਆਪਣੇ ਕੀਤੇ ਦਾ ਫਲ ਭੁਗਤਾਇਆ। ਅਗਲੀ ਗੱਲ ਆਵਾਂ ਇਹਦੇ ਉੱਤੇ ਸੂਬਾ ਸਿੰਘ ਤੇ। ਸੂਬਾ ਸਿੰਘ ਇੱਥੇ ਐਸਐਚਓ ਨੇ, ਮਾਫੀ ਦਿਓ ਜੇ ਜਿਹੜੀ ਗੱਲ ਭਾਈ ਮੋਹਨ ਸੋਹਣਾ, ਗੁਰਦੀਪ ਸੋਹਣਾ ਆਖੀ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਸੁਮੇਧ ਸਿੰਘ ਸੈਣੀ ਨੂੰ ਡੀਜੀਪੀ ਲਾਉਣਾ, ਮੁਹੰਮਦ ਮੁਸਤਫਾ ਦੂਜਾ ਅਜ਼ਾਰ ਆਲਮ ਦੀ ਘਰ ਦੀ ਨੂੰ ਆਲਮ ਸੈਨਾ ਇੱਥੇ ਅਸੀਂ ਆਪਣੇ ਪਿੰਡੇ ਤੇ ਹੰਢਾਈ। ਲੇਕਿਨ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਈ, ਉਹਦਾ ਸਭ ਤੋਂ ਕਰਤਾ ਧਰਤਾ ਖੂਬੀ ਰਾਮ ਸੀ। ਖੂਬੀ ਰਾਮ ਇੱਥੇ ਐਸਪੀਐਚ ਰਿਹਾ, ਐਸਪੀ ਆਪਰੇਸ਼ਨ ਐਸਪੀ ਆਪਰੇਸ਼ਨ ਰਿਹਾ। ਜੋ ਕੁਝ ਉਹ ਬੰਦੇ ਕੀਤਾ, ਸੂਬਾ ਸਿੰਘ ਉਹਦੀ ਟੀਮ, ਚਲੋ ਬਾਕੀ ਹੋਰ ਵੀ ਗੁਰਬਚਨ ਸਿੰਘ ਉਹਦੀ ਟੀਮ, ਹੋਰ ਵੀ ਬੰਦੇ ਉਹਦੀ ਟੀਮ, ਤੇ ਸੰਦੀਪ ਸਿੰਘ ਨੇ ਜੋ ਕੁਝ ਕੀਤਾ, ਮੈਂ ਇੱਥੋਂ ਦੀ ਇੱਕ ਮਿਸਾਲ ਦੇਣੀ ਚਾਹੁੰਦਾ। ਪਿੰਡ ਬਹਿਲੇ ਦੀ, ਸਾਬਕਾ ਸਰਪੰਚ ਉੱਥੋਂ ਦਾ ਇੱਥੇ ਪੇਸ਼ ਕੀਤਾ ਗਿਆ ਔਰ ਮਤਲਬ ਉਹਨੂੰ ਇਹਨਾਂ ਨੇ ਕੱਢ ਕੇ ਜਾ ਕੇ ਵੀ ਬਾਬੇ ਮਾਨੋ ਚਾਹਲ ਦੇ ਤੇਰੇ ਕੋਲੇ ਹਥਿਆਰ ਨੇ, ਉਹਨੂੰ ਸ਼ਹੀਦ ਕੀਤਾ। ਅੱਜ ਵੀ ਉਹਦਾ ਪਰਿਵਾਰ ਰੁਲਦਾ ਫਿਰਦਾ। ਮੇਰਾ ਕਹਿਣ ਤੋਂ ਭਾਵ ਇਹ ਆ ਵੀ ਆਹ ਜਿਹੜਾ ਇਲਾਕਾ, ਜਿਹੜੇ tarantaaran ਦੀ ਤੁਸੀਂ ਗੱਲ ਕਰਦੇ ਹੋ, ਇੱਥੇ ਸ਼ਿਕਾਰ ਖੇਡਿਆ ਗਿਆ ਸਿੱਖ ਨੌਜਵਾਨਾਂ ਦਾ। ਜੇ ਸੰਦੀਪ ਸਿੰਘ ਨੇ ਉਹਦਾ ਬਦਲਾ ਲਿਆ, ਉਹਨੂੰ ਉਹਦਾ ਬਦਲਾ ਇਸ ਕਰਕੇ ਨਹੀਂ ਲਿਆ ਵੀ ਸੂਰੀ ਸੂਰੀ ਜਿਹੜਾ ਸੀ ਉਹ ਹਿੰਦੂ ਸੀ। ਜੇ ਬਦਲੇ ਜ਼ੁਲਮ ਕਰਨ ਵਾਲੇ ਦੀ ਗੱਲ ਆਈ ਆ ਤੇ ਫਿਰ ਸਿੱਖ, ਸੂਬਾ ਸਿੰਘ ਸਿੱਖ ਆ ਨਾ, ਫਿਰ ਉਹਨੂੰ ਵੀ ਉਹਨੇ ਮਜ਼ਾ ਚਖਾਇਆ। ਮੇਰਾ ਕਹਿਣ ਤੋਂ ਭਾਵ ਇਹ ਆ ਵੀ tarantaaran ਏਰੀਏ ਦੇ ਮਾਝੇ ਦੇ ਲੋਕਾਂ ਨੂੰ ਮੈਂ ਖਾਸ ਕਰਕੇ ਅਪੀਲ ਕਰਦਾ ਵੀ ਬਹਿਲਾ ਪਿੰਡ ਇੱਥੋਂ ਲੈ ਕੇ ਆ ਸਾਰੇ ਜਿਹੜੇ ਪਿੰਡ, ਇੱਥੇ ਬਹੁਤ ਵੱਡਾ ਬਹੁਤ ਵੱਡਾ ਤਸ਼ੱਦਦ ਅਸੀਂ ਜਿਹੜਾ ਪਿੰਡੇ ਤੇ ਹੰਢਾਇਆ। ਅੱਜ ਉਹਨਾਂ ਦੇ ਮਾਂ ਪਿਓ ਜਿਉਂਦੇ ਆ। ਅੱਜ ਲੋੜ ਆ ਕਿ ਉਹ ਸਾਹਮਣੇ ਆਉਣ ਔਰ ਸੰਦੀਪ ਸਿੰਘ ਨੂੰ।
ਮਨਦੀਪ ਨੂੰ ਤਾਂ ਐਮਐਲਏ ਬਣਾਉਣਾ ਤੇ ਸੰਦੀਪ ਸਿੰਘ ਨੂੰ ਫਾਂਸੀ ਤੋਂ ਛਡਾਉਣ ਵਾਸਤੇ, ਉਹਦਾ ਛੋਟਾ ਜਿਹਾ ਬੱਚਾ, ਉਹਦਾ ਵੀ ਜੀ ਕਰਦਾ ਆਪਣੇ ਬੱਚਿਆਂ ਵਿੱਚ ਆਵੇ। ਅੱਜ ਲੋੜ ਆ ਕਿ ਸੰਦੀਪ ਸਿੰਘ ਦੇ ਨੂੰ ਫਾਂਸੀ ਤੋਂ ਛਡਾਉਣ ਵਾਸਤੇ, ਜਿਸ ਤਰ੍ਹਾਂ ਕਦੇ ਉਨਾਨਵੇਂ ਵਿੱਚ ਸਿਮਰਨਜੀਤ ਸਿੰਘ ਮਾਨ ਨੂੰ ਫਾਂਸੀ ਤੋਂ ਛਡਾਇਆ ਸੀ, ਉਹਦੀ ਬੇਟੀ ਇੱਥੇ ਆ ਕੇ ਸਾਡੇ ਨਾਲ ਬੋਲਦੀ ਹੁੰਦੀ ਸੀ ਨਾਨਕੀ, ਉਹਨੇ ਕਹਿਣਾ ਮੇਰੇ ਪਾਪਾ ਨੂੰ ਫਾਂਸੀ ਤੋਂ ਛਡਾਓ। ਅੱਜ ਲੋੜ ਆ ਸੰਦੀਪ ਸਿੰਘ ਨੂੰ ਫਾਂਸੀ ਤੋਂ ਛਡਾਉਣ ਦੀ, ਤੇ ਜੇ ਸੰਦੀਪ ਸਿੰਘ ਫਾਂਸੀ ਤੋਂ ਛੁੱਟਦਾ ਤੇ ਜਿਹੜਾ ਕੌਮ ਦਾ ਜਥੇਦਾਰ ਆ, ਜਿਹੜਾ ਪੰਜੀਆਂ ਸਾਲਾਂ ਤੋਂ ਤਿਹਾੜ ਦੀ ਜੇਲ੍ਹ ਵਿੱਚ ਰੀੜ੍ਹ ਦੀ ਹੱਡੀ ਵਿੱਚ ਉਹਦੇ ਚ ਨੁਕਸ ਆ, ਜਥੇਦਾਰ ਜਗਤਾਰ ਸਿੰਘ ਹਵਾਰਾ, ਅੰਮ੍ਰਿਤਪਾਲ ਸਿੰਘ ਭਿਓਰਾ,
ਤੀਹ ਤੀਹ ਸਾਲ।
ਜਿੰਨੇ ਵੀ ਬੰਦੀ ਸਿੰਘ ਨੇ, ਮੈਂ ਕਿਸੇ ਦਾ ਤਾਰਾ, ਦੂਜੇ ਦਾ ਕੀ ਨਾਂ ਜਿਹੜਾ, ਹਾਂਜੀ,
ਭੁੱਲਰ। ਭੁੱਲਰ, ਭਿਓਰਾ।
ਭੁੱਲਰ ਸਾਹਿਬ, ਭਿਓਰਾ, ਇੱਕ ਹੋਰ ਵੀ ਆ ਜਿਹੜਾ ਅਕਾਲੀ ਰਾਜੋਆਣਾ ਸਾਹਿਬ।
ਬਲਵੰਤ ਸਿੰਘ ਰਾਜੂ।
ਸਾ ਸਾਡਾ ਕਿਸੇ ਨਾਲ ਨਹੀਂ, ਸਾਰੇ ਬੰਦੀ ਸਿੰਘ ਰਿਹਾ ਹੋਣਗੇ। ਔਰ Punjab ਦੇ ਵਿੱਚ ਤੁਸੀਂ ਦੇਖਿਓ, ਅਸੀਂ ਚਾਲੀ ਸਾਲ ਰਾਜ ਕੀਤਾ, ਬਾਬਾ ਬੰਦਾ ਸਿੰਘ ਬਹਾਦਰ ਨੇ ਰਾਜ ਕੀਤਾ, ਕਦੀ ਕਿਸੇ ਨਾਲ ਕੋਈ ਵਖਰੇਵਾ ਨਹੀਂ ਹੋਇਆ। ਇਹ ਐਵੇਂ ਰਾਜੇ ਵੜਿੰਗ ਹੋਣਾਂ ਦੀ ਹੋਣੀ ਇੱਥੇ ਜ਼ਬਾਨ ਤਾਂ, ਰਾਜਾ ਵੜਿੰਗ ਤੂੰ ਹੋ ਗਿਆ ਕਾਂਗਰਸ ਨਾਲ ਤੜਿੰਗ, ਇਸ ਕਰਕੇ ਤੂੰ ਕਰਦਾ ਇਹੋ ਜਿਹੀਆਂ ਗੱਲਾਂ ਤੇ ਤੁਹਾਡੀ ਇੱਥੇ ਜ਼ਬਾਨ ਤੇ ਜ਼ਬਤ ਹੋਣੀ ਆ, ਤੁਸੀਂ ਦੇਖਿਓ ਬਣਦਾ ਕੀ ਆ। ਸੋ ਇਸ ਕਰਕੇ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਅਸੀਂ ਜਿੰਨੀ ਜੋਗੇ ਆ, ਖਾਸ ਕਰਕੇ tarantaaran ਏਰੀਏ ਦੇ ਲੋਕਾਂ ਨੇ, ਇੱਥੇ ਦੁਕਾਨਾਂ ਵੀ ਬੰਦ, ਇੱਥੇ ਪੁਲਿਸ ਦੀ ਇੰਨੀ ਦਹਿਸ਼ਤ, ਇੱਥੇ ਬਾਬੇ ਮਾਣੋ ਚਾਲ ਵਾਲੇ ਵਰਗਿਆਂ ਨੂੰ ਹਾਂਜੀ ਅੱਠ ਜੀ, ਅੱਜ ਗਿਣਤੀ ਤਾਂ ਕਰੋ ਯਾਰ, ਹੱਦ ਹੋ ਗਈ।
ਅੱਠ ਅੱਠ ਜੀ। ਅੱਠ ਪਰਿਵਾਰ।
ਅੱਜ ਲੋੜ ਇਸ ਗੱਲ ਦੀ ਆ ਕਿ ਲੋਕ, ਤੁਹਾਨੂੰ ਵੀ ਮੈਂ ਬੇਨਤੀ ਕਰਨੀ ਚਾਹੁੰਦਾ ਖਾਸ ਕਰਕੇ ਹਿੰਦੂ ਭਰਾਵਾਂ ਨੂੰ ਕਿ ਆਪਣਾ ਹਿੰਦੂਆਂ ਦਾ ਤੇ ਸਿੱਖਾਂ ਦਾ ਜਿਹੜਾ ਆਪਸੀ, ਦੇਖੋ ਜੇ Punjab ਦੀ ਖੇਤੀ ਦਾ ਕੁਝ ਹੋਇਆ, Punjab ਦਾ ਕਿਸਾਨ ਖੁਸ਼ਹਾਲ ਹੋਇਆ, ਤੁਸੀਂ ਖੁਸ਼ਹਾਲ, ਵਪਾਰੀ ਖੁਸ਼ਹਾਲ ਹੋਊਗਾ।
ਬਾਬੇ ਚਰਨ ਸਿੰਘ।
ਜੇ ਹਿੰਦੂ ਤਬਕਾ ਜਿਹੜਾ ਵਪਾਰੀ ਮਰ ਜੂਗਾ। ਮੈਂ ਇੱਥੋਂ ਦੇ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ ਤੁਹਾਡੇ ਰਾਹੀਂ ਕਿ ਤਗੜੇ ਹੋ। ਗੱਲ ਇਹ ਨਹੀਂ ਗੀ ਕਿ ਗੱਲ ਇੱਕ ਜਿਮਨੀ ਚੋਣ ਆ, ਗੱਲ ਕੇਵਲ ਇਹ ਆ ਕਿ ਇੱਥੋਂ ਇੱਕ ਪੰਥ ਦਾ ਬਹੁਤ ਵੱਡਾ ਰਸਤਾ ਦੇਖਿਆ ਜਾਣਾ, ਜਿਹਦੇ ਵਿੱਚ ਸਤਾਈ ਦੇ ਵਿੱਚ ਸ਼ਾਹ ਮੁਹੰਮਦਾ ਅੰਤ ਨੂੰ ਉਹ ਹੋਣਾ ਜੋ ਕਰੂਗਾ ਖਾਲਸਾ ਪੰਥ ਮੀਮਾ। ਇਸ ਕਰਕੇ ਮਨਦੀਪ ਸਿੰਘ ਨੂੰ ਜਿਤਾਓ, ਉਹਨਾਂ ਦੇ ਪਰਿਵਾਰ ਨੂੰ ਇਹ ਵਿਸ਼ਵਾਸ ਦਿਵਾਓ ਕਿ ਖਾਲਸਾ ਪੰਥ ਲਈ ਤੁਸੀਂ ਕੀਤਾ, ਤੁਸੀਂ ਸ਼ਹੀਦਾਂ ਦੇ ਵਾਰਸ ਹੋ, ਅਸੀਂ ਸਾਰੀ ਕੌਮ ਤੇਰੇ ਨਾਲ ਆ। ਵਾਹਿਗੁਰੂ ਜੀ ਕਾ ਖਾਲਸਾ।
ਤਨ ਮਨ ਧਨ ਨਾਲ ਉਹਦੀ ਮਦਦ ਕਰਾਂਗੇ ਜਿੰਨੇ ਅਸੀਂ ਜੋਗਰੇ। ਔਰ ਸਾਡੀ ਪਾਰਟੀ ਯੂਨਾਈਟਿਡ ਅਕਾਲੀ ਦਲ ਔਰ ਅੰਮ੍ਰਿਤਸਰ ਅਕਾਲੀ ਦਲ, ਸਰਦਾਰ ਮਾਨ ਸਾਹਿਬ ਵੀ ਪਹਿਲਾਂ ਮੀਟਿੰਗ ਕਰਕੇ ਗਏ ਆ, ਪ੍ਰੈਸ ਕਾਨਫਰੰਸ ਕਰਕੇ ਗਏ ਆ।
ਬੇਗਮਪੁਰਾ ਅਕਾਲੀ ਦਲ ਭਾਈ ਗੁਰਿੰਦਰ ਸਿੰਘ ਬਾਜਵਾ ਬੈਠੇ ਆ, ਪੰਥਕ ਆਗੂ ਭਾਈ ਮੋਹਕਮ ਸਿੰਘ ਬੈਠੇ ਆ, ਭਾਈ ਸਤਨਾਮ ਸਿੰਘ ਮਨਾਵਾ ਬੈਠੇ ਆ, ਔਰ ਸਰਬੱਤ ਖਾਲਸਾ ਦੇ ਪ੍ਰਬੰਧਕ ਸੀ ਜਰਨੈਲ ਸਿੰਘ ਸਖੀਰਾ ਬੈਠੇ ਆ, ਦਮਦਮੀ ਟਕਸਾਲ ਵੱਲੋਂ ਗਿਆਨੀ ਦਵਿੰਦਰ ਸਿੰਘ ਬਟਾਲਾ ਬੈਠੇ ਆ, ਔਰ ਕਿਸਾਨ ਯੂਨੀਅਨ ਔਰ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਖਾਲਸਾ ਰੋਡਿਆਂ ਵਾਲੇ ਇੰਟਰਨੈਸ਼ਨਲ ਅਕਾਲੀ ਦਲ ਉਹਨਾਂ ਦੀ ਪਾਰਟੀ ਦੇ ਬੰਦੇ ਆਏ ਆ, ਖਾਲੜਾ ਮਿਸ਼ਨ ਦੇ ਬੰਦੇ ਇੱਥੇ ਆਏ ਆ, ਬਲਵਿੰਦਰ ਸਿੰਘ ਝਵਾਲ ਝਵਾਲ ਸਾਹਿਬ ਆਏ ਆ, ਔਰ ਸਾਰੀਆਂ ਪਾਰਟੀਆਂ ਦੇ ਪੰਥ ਦੇ ਬੰਦੇ ਇੱਥੇ ਉਹਨਾਂ ਦੀ ਹਮਾਇਤ ਤੇ ਆਏ ਆ। ਇਸ ਕਰਕੇ ਕਿਉਂ? ਕਿਉਂਕਿ ਅੱਜ ਲੋੜ ਆ ਪੰਥ ਨੂੰ ਇਕੱਤਰ ਹੋਣ ਦੀ। ਜਿਸ ਢੰਗ ਨਾਲ Punjab ਉੱਜੜ ਰਿਹਾ, ਬੱਚੇ ਬਾਹਰ ਜਾ ਰਹੇ ਆ, ਪਾਣੀ ਥੱਲੇ ਜਾ ਰਿਹਾ, ਕਿਸਾਨ ਖੁਦਕਸ਼ੀਆਂ ਕਰ ਰਹੇ ਆ, ਬੰਦੀ ਸਿੰਘ ਜੇਲ੍ਹਾਂ 'ਚ ਆ, ਔਰ ਇੱਥੋਂ ਦਾ ਧਰਮ ਯੁੱਧ ਮੋਰਚਾ ਰੁਲ ਗਿਆ ਉੱਨੀ ਸੌ ਬਿਆਸੀ 'ਚ ਲਾਇਆ ਵਾ, ਉਹ ਸਾਰਾ Punjab ਨੂੰ ਬਚਾਉਣ ਦੀ ਖਾਤਰ ਇੱਕ ਪੰਥ ਹੀ ਬਚਾ ਸਕਦਾ। ਜੇ ਪੰਥ ਇਕੱਤਰ ਹੋਊਗਾ, ਔਰ ਜਿਵੇਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਅੰਮ੍ਰਿਤਸਰ ਪ੍ਰੈਸ ਕਾਨਫਰੰਸ 'ਚ ਆਖਿਆ ਸੀ ਕਿ ਦੋ ਹਜ਼ਾਰ ਸਤਾਈ 'ਚ ਅਸੀਂ ਸਾਰੇ ਇਕੱਤਰ ਹੋ ਕੇ ਇੱਥੇ ਚੰਗੀ ਸਰਕਾਰ ਲਿਆਵਾਂਗੇ, ਅਸੀਂ ਵੀ ਉਸ ਗੱਲ ਤੇ ਪਹਿਲ ਕਰਦੇ ਹਾਂ ਔਰ ਉਸ ਗੱਲ ਤੇ ਮੋਹਰ ਲਾਉਣੇ ਆ ਕਿ ਅਸੀਂ ਆ ਜਿਹੜਾ ਸਾਰਾ ਪੰਥ ਬੈਠਾ, ਮੈਥੋਂ ਕੋਈ ਨਾਂ ਤਾਂ ਰਹਿ ਗਿਆ ਉਹ ਬੋਲਣ ਨੂੰ, ਪਰ ਇਹ ਪੰਥ ਇਸ ਗੱਲ ਦੀ ਸਾਧੀ ਭਰਦਾ ਕਿ ਅਸੀਂ ਇਕੱਤਰ ਹੋ ਕੇ ਭਾਈ ਮਨਦੀਪ ਸਿੰਘ ਦੀ ਜਿੱਤ ਆ ਜਿਹੜੀ tarantaaran ਤੋਂ, ਉਹ ਇੱਕ ਪਹਿਲੀ ਜਿੱਤ ਆ ਔਰ ਇੱਕ ਮੁੱਢ ਬੰਨੂਗੀ ਉਹ ਦੋ ਹਜ਼ਾਰ ਸਤਾਈ ਦੀ ਸਰਕਾਰ ਵਾਲਾ ਤੇ ਪੰਥ ਦੀ ਏਕਤਾ ਦਾ। ਮੈਂ ਦੂਸਰੇ ਪੰਥਕ ਆਗੂਆਂ ਨੂੰ ਬੇਨਤੀ ਕਰਦਾ ਕਿ ਉਹ ਵੀ ਆਪੋ ਆਪਣੇ ਵਿਚਾਰ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਮੋਹਕਮ ਸਿੰਘ ਜੀ ਜੋ ਦਮਦਮੀ ਟਕਸਾਲ ਦੇ ਲੰਮਾਤਾਰ ਸੇਵਾਦਾਰ ਰਹੇ, ਉਹ ਵੀ ਪੰਥਕ ਆਗੂ ਆਪਣੇ ਵਿਚਾਰ ਰੱਖਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, Punjab ਦੀਆਂ ਸਮੱਸਿਆਵਾਂ ਪਹਿਲਾਂ ਜਿਹੜੀਆਂ ਨੇ, ਚਾਹੇ ਉਹ ਧਰਮ ਦੀਆਂ ਨੇ, ਚਾਹੇ ਉਹ ਸਾਡੀ ਆਰਥਿਕਤਾ ਦੀਆਂ ਨੇ, ਜਾਂ ਸਾਡੇ Punjab ਦੇ ਮਾਮਲੇ ਨੇ, ਜਿਵੇਂ ਚੰਡੀਗੜ੍ਹ ਕੋਈ Punjab ਇੱਕ ਐਸਾ ਮੈਨੂੰ ਕਹਿੰਦੇ ਬਦਨਸੀਬ ਸੂਬਾ ਜਿਹਦਾ ਜਿਹਦੇ ਕੋਲ ਕੋਈ ਰਾਜਧਾਨੀ ਨਹੀਂ, ਜਿਹਦੇ ਪੰਜਾਬੀ ਬੋਲੇ ਇਲਾਕਿਆਂ ਦਾ ਕੋਈ ਮਸਲਾ ਨਹੀਂ, ਜਿਹਦਾ ਪਾਣੀ ਖੋਹ ਕੇ ਲਈ ਜਾ ਰਹੇ ਨੇ, ਜਿਹਦੇ ਵਿੱਚ ਖੂਨ ਟੰਨਾਂ ਦੇ ਹਿਸਾਬ ਨਾਲ ਵਗ ਗਿਆ, ਕੋਈ ਇਨਸਾਫ ਨਹੀਂ ਮਿਲਿਆ ਕਿਸੇ ਨੂੰ, ਜਿਨ੍ਹਾਂ ਦੇ ਬੱਚੇ ਜਿਹੜੇ ਉਹ ਤੀਹ ਤੀਹ ਸਾਲ, ਬੱਤੀ ਬੱਤੀ ਸਾਲ ਤੋਂ ਜੇਲ੍ਹਾਂ 'ਚ ਬੈਠੇ ਆ, ਕਾਲ ਕੋਠੜੀਆਂ 'ਚ ਬੈਠੇ ਹੋਏ ਨੇ। ਕਿਸੇ ਸਿਆਸੀ ਪਾਰਟੀ ਨੇ ਇਹਦੇ ਬਾਰੇ ਕਦੇ ਕੁਛ ਸੋਚਿਆ ਨਹੀਂ ਔਰ ਇਹੋ ਜਿਹੀ ਗੱਲ ਕਰਨ ਲੱਗਿਆ ਇਹਨਾਂ ਨੂੰ ਸਰਸਾਮ ਹੋ ਜਾਂਦਾ ਹੈ। ਜਿੰਨੀਆਂ Punjab ਦੀਆਂ ਇਹ ਸਮੱਸਿਆ ਦਾ ਮੈਂ ਜ਼ਿਕਰ ਕੀਤਾ, ਸਾਰੀਆਂ ਹੀ ਕਾਂਗਰਸ ਨੇ ਪੈਦਾ ਕੀਤੀਆਂ ਨੇ, ਅਕਾਲੀਆਂ ਨੇ ਵੀ ਕੀਤੀਆਂ ਨੇ। ਜਿਹੜੀ ਉਹ ਨਹਿਰ ਕੱਢ ਕੇ ਦੇਣ ਦਾ ਫੈਸਲਾ ਰਾਜੀਵ ਲੌਂਗੋਵਾਲ ਸਮਝੌਤੇ 'ਚ ਕੀਤਾ, ਭਾਜਪਾ ਉਹਨਾਂ ਦਾ ਸਾਥੀ ਸੀ ਔਰ ਉਹਨਾਂ ਨੇ ਸਾਰੀਆਂ ਸਮੱਸਿਆਵਾਂ ਪੈਦਾ ਕੀਤੀਆਂ ਨੇ। ਜਿਹਦੇ ਮੌਜੂਦਾ ਨੇ, ਇਹਨਾਂ ਨੇ ਇਹਦੇ ਵਿੱਚੋਂ ਪੂਣੀ ਵੀ ਨਹੀਂ ਕੱਤੀ, ਇੱਕ ਵੀ ਮਸਲਾ ਹੱਲ ਨਹੀਂ ਕੀਤਾ। ਉਲਟਾ ਅੰਮ੍ਰਿਤਪਾਲ ਤੇ ਬਾਕੀ ਸਿੰਘਾਂ ਦੇ ਉੱਤੇ ਐਨ ਐਸ ਏ ਲਾਈਆਂ ਹੋਈਆਂ ਨੇ, Punjab ਦੀਆਂ ਜੇਲ੍ਹਾਂ 'ਚ ਨਹੀਂ ਆਉਣ ਦੇ ਰਹੇ। ਇਹ ਸਾਰੀਆਂ ਸਮੱਸਿਆਵਾਂ ਜਿਹੜੀਆਂ ਨੇ ਇਹ ਲੋਕ ਕਰ ਰਹੇ ਨੇ। ਮੌਜੂਦਾ ਸਰਕਾਰ ਵੀ ਇਹ ਸੋਚਦੀ ਵੀ ਟੈਕਸ ਲੋਕਾਂ ਤੇ ਲਾਓ, ਉਹ ਪੈਸਾ ਜਿਹੜਾ ਉਹਦੇ ਨਾਲ ਰਿਆਇਤਾਂ ਲੋਕਾਂ ਨੂੰ ਦੇ ਕੇ ਤੇ ਵੋਟਾਂ ਲਈ ਜਾਓ। Punjab ਦਾ ਕੋਈ, ਪੰਜਾਬੀਆਂ ਦਾ ਕੋਈ ਮਾਮਲਾ, ਸਿੱਖਾਂ ਦਾ ਕੋਈ ਮਾਮਲਾ, ਗਰੀਬਾਂ ਦਾ ਲੁੱਟਿਆਂ ਕੁੱਟਿਆਂ ਪੁੱਟਿਆਂ ਦਾ ਕੋਈ ਹੱਲ ਨਹੀਂ ਕਰਨਾ ਚਾਹੁੰਦੇ। ਇਹ ਉਜਾੜਨ ਤੇ ਲੱਗੀਆਂ ਹੋਈਆਂ ਨੇ ਰਾਜਸੀ ਪਾਰਟੀਆਂ, ਤੇ ਦਿੱਲੀ ਵਾਲੇ ਤਾਂ ਜਿਹੜੇ ਆ ਉਹ Punjab ਦਾ ਮਤਲਬ ਜਾਣੀ ਕਿ ਚਾਹੁੰਦੇ ਵੀ ਆਖਰੀ ਖੂਨ ਦਾ ਕਤਰਾ ਵੀ ਅਸੀਂ ਨਿਚੋੜ ਲਈਏ, ਚਾਹੇ ਕਿਉਂਕਿ ਕਾਂਗਰਸ ਉੱਥੋਂ, ਭਾਜਪਾ ਵੀ ਦਿੱਲੀਓਂ ਚੱਲਦੀ ਹੈ, ਕਾਂਗਰਸ ਵੀ ਉੱਥੋਂ ਚੱਲਦੀ ਹੈ, ਝਾੜੂ ਵੀ ਉੱਥੋਂ ਚੱਲਦਾ, ਤੇ ਬਾਦਲ ਵੈਸੇ ਹੀ ਭਾਜਪਾ ਦਾ ਇੱਕ ਦਮਸ਼ੁੱਲਾ ਇੱਥੇ Punjab ਦੇ ਵਿੱਚ। ਸੋ ਇਸ ਕਰਕੇ ਇਹਨਾਂ ਸਾਰਿਆਂ ਨੇ ਇਹ ਹਾਲ Punjab ਦਾ ਕਰ ਦਿੱਤਾ। ਇਹਨਾਂ ਕਾਵਾਂ ਦੇ ਕੋਲੋਂ, ਇਹਨਾਂ ਲੁਟੇਰਿਆਂ ਦੇ ਕੋਲੋਂ Punjab ਨੂੰ ਬਚਾਉਣ ਵਾਸਤੇ ਬੜਾ ਵਧੀਆ ਮੌਕਾ ਮਿਲਿਆ। ਤਰਨਤਾਰਨ ਜਿਹੜਾ ਪੰਥ ਦਾ ਗੜ੍ਹ ਹੈ, ਸਿੱਖੀ ਦਾ ਗੜ੍ਹ ਹੈ, ਉਸ ਵਿੱਚ ਇਲੈਕਸ਼ਨ ਹੋ ਰਹੀ ਹੈ। ਅਸੀਂ ਸਮੁੱਚੇ ਸਿੱਖਾਂ ਨੂੰ ਪਾਰਟੀਵਾਦ ਤੋਂ ਉੱਪਰ ਉੱਠ ਕੇ, ਕਿਹਦੇ ਨਾਲ ਕੀ ਸਾਂਝਾ ਕੀ, ਉਹ ਛੱਡ ਕੇ, ਸਾਰੇ ਕੰਮਾਂ ਕਾਜਾਂ ਲਾਲਚਾਂ ਨੂੰ ਛੱਡ ਕੇ Punjab ਨੂੰ ਬਚਾਉਣ ਲਈ, ਸਿੱਖੀ ਨੂੰ ਬਚਾਉਣ ਲਈ, ਰਿਹਾਈਆਂ ਕਰਾਉਣ ਲਈ, ਨਸ਼ਿਆਂ ਵਿੱਚ ਸਾਡੇ Punjab ਨੂੰ ਬਰਬਾਦ ਇਹਨਾਂ ਲੋਕਾਂ ਨੇ ਕੀਤਾ ਹੈ। ਨਸ਼ੇ Punjab 'ਚ ਇਹ ਲੈ ਕੇ ਆਏ ਆ, ਗੈਂਗਸਟਰਵਾਦ ਇਹ ਲੈ ਕੇ ਆਏ ਆ, ਇਹਨਾਂ ਹੀ ਸਾਡੇ ਬੱਚਿਆਂ ਦਾ ਖੂਨ ਵਹਾਇਆ Punjab ਦੀ ਧਰਤੀ ਤੇ ਸੂਬੇ ਸਰਹੰਦ ਵਰਗਿਆਂ ਨੇ। ਸੋ ਇਹਨਾਂ ਸਾਰਿਆਂ ਤੋਂ ਬਚਾਅ ਵਾਸਤੇ ਸਾਡੀ ਕੌਮ ਤਗੜੇ ਹੋ ਕੇ, ਪੰਜਾਬੀ ਚਾਹੇ ਉਹ ਹਿੰਦੂ ਨੇ, ਸਿੱਖ ਨੇ, ਮੁਸਲਮਾਨ ਨੇ, ਈਸਾਈ ਨੇ, ਕੋਈ ਵੀ ਹੈਗਾ, ਉਹ ਸਭ ਨੂੰ ਅਸੀਂ ਜੀ ਸੱਦਾ ਦਿੰਦੇ ਹਾਂ ਕਿ ਸਾਰੇ ਤਗੜੇ ਹੋ ਕੇ ਏਕਤਾ ਨਾਲ ਇਸ ਮਨਦੀਪ ਸਿੰਘ ਨੂੰ ਜਿਤਾਓ। ਇਹ ਤੁਹਾਡੇ Punjab ਦੀ ਮਜ਼ਬੂਤੀ ਵੱਲ ਨੂੰ ਵਧ ਰਿਹਾ ਕਦਮ ਹੈ। ਇਸ ਕਦਮ ਵਿੱਚ ਆਪਣੀ ਜ਼ਿੰਮੇਵਾਰੀ, ਆਪਣਾ ਅਖਲਾਕ ਤੇ ਇਸੇ ਤਰ੍ਹਾਂ ਆਪਣੀ ਇਮਾਨਦਾਰੀ ਜਿਹੜੀ ਹੈ ਉਹਨੂੰ ਸਾਹਮਣੇ ਲਿਆ ਕੇ ਹਰ ਬੰਦਾ ਕੰਮ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਰਿਸ Punjab ਵਾਰਿਸ Punjab ਦਾ ਕੀ ਇਹਦੇ ਚ ਰੋਲ ਹੈ? ਵਾਰਿਸ ਕੀ ਆਜ਼ਾਦ ਕੈਂਡੀਡੇਟ ਦੇ ਤੌਰ ਤੇ ਲੜੇ ਨੇ ਅ, ਭਾਈ ਸਾਹਿਬ ਜਾਂ ਵਾਰਿਸ Punjab ਦੇ ਵਰਗੇ?
ਦੇਖੋ, ਬੇਨਤੀ ਹੈ ਜੀ, ਭਾਈ ਮਨਦੀਪ ਸਿੰਘ ਜਿਹੜੇ ਆ, ਉਹਨਾਂ ਜੋ ਕੰਮ ਕੀਤਾ ਉਹਨਾਂ ਨੇ ਆਪਣੇ ਲਈ ਨਹੀਂ ਕੀਤਾ, ਨਾ ਉਹਨਾਂ ਕਿਸੇ ਪਾਰਟੀ ਵਾਸਤੇ ਕੀਤਾ, ਨਾ ਕਿਸੇ ਜਥੇਬੰਦੀ ਲਈ ਕੀਤਾ। ਉਹ ਜੋ ਕੁਝ ਵੀ ਕੀਤਾ ਉਹਨਾਂ ਪੰਥ ਨੂੰ ਮੁੱਖ ਰੱਖ ਕੇ ਕੀਤਾ, Punjab ਨੂੰ ਮੁੱਖ ਰੱਖ ਕੇ ਕੀਤਾ ਤੇ Punjab ਦੇ ਵਗੇ ਹੋਏ ਖੂਨ ਨੂੰ ਮੁੱਖ ਰੱਖ ਕੇ ਕੀਤਾ। ਇਸ ਵਾਸਤੇ ਸਮੁੱਚੇ ਹੀ ਪੰਥ ਜਾਂ ਪੰਥ ਤੋਂ ਦੂਜੀਆਂ ਜਥੇਬੰਦੀਆਂ ਵੀ ਜਿਹੜੀਆਂ ਨੇ ਉਹ ਵੀ ਸਪੋਰਟ ਇਸੇ ਕਰਕੇ ਕਰ ਰਹੀਆਂ ਕਿ ਉਹਨੇ ਪੰਥ ਨੂੰ ਤੇ Punjab ਨੂੰ ਮੁੱਖ ਰੱਖ ਕੇ ਸੇਵਾ ਕੀਤੀ ਹੈ। Punjab ਤੇ ਪੰਥ ਇਹ ਰਲ ਕੇ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਕਰਾ ਰਿਹਾ। ਉਹ ਕਿਹੜੀ ਪਾਰਟੀ ਵਾਲੇ ਚੋਂ, ਕਿਹਦੇ ਚੋਂ, ਇਹ ਕੋਈ ਮਾਇਨਾ ਨਹੀਂ, ਕੋਈ ਮੈਟਰ ਨਹੀਂ ਕਰਦਾ। ਉਹ ਜਿਸ ਤਰ੍ਹਾਂ ਵੀ ਖੜਾ, ਜਿਵੇਂ ਵੀ ਖੜਾ, ਸਾਰਾ ਪੰਥ ਦਾ ਸਾਂਝਾ ਕੈਂਡੀਡੇਟ ਹੈ।
ਪਰ ਇੱਕ ਵਾਰੀ ਸਪਸ਼ਟ ਕੀਤਾ ਜਾਣਾ ਚਾਹੀਦਾ ਹੈ ਕਿ ਉਹ ਵਾਰਿਸ Punjab ਵੱਲੋਂ ਨਹੀਂ ਜਾਂ ਆਜ਼ਾਦ ਕੈਂਡੀਡੇਟ।
ਗੁਰਦੀਪ ਸਿੰਘ, ਗੁਰਦੀਪ ਸਿੰਘ ਨੂੰ ਪੁੱਛ ਲਓ ਜੀ,
ਵੇਖੋ, ਬੇਨਤੀ ਹੈ ਜੀ, ਵਾਰਿਸ Punjab ਵੀ ਸਾਡਾ ਬੜਾ ਸਤਿਕਾਰਯੋਗ ਸਾਡੇ ਪੰਥ ਦੀ ਜਥੇਬੰਦੀ ਹੈ, ਉਹ ਕੰਮ ਕਰ ਰਹੇ ਨੇ, ਉਹ ਵੀ ਸਤਿਕਾਰਯੋਗ ਨੇ।
ਉਹ ਜਵਾਬ ਦੇ ਦੇਣ।
ਅੰਮ੍ਰਿਤਸਰ ਅਕਾਲੀ ਦਲ ਸਤਿਕਾਰਯੋਗ ਨੇ, ਹਰ ਹਰਪ੍ਰੀਤ ਸਿੰਘ ਦੀ ਪਾਰਟੀ ਹੈ, ਉਹ ਸਪੋਰਟ ਕਰ ਰਹੇ ਨੇ। ਆਹ ਜਿਹੜੇ ਸਾਰੇ ਬੈਠੇ ਇਹ ਵੀ ਸਪੋਰਟ ਕਰ ਰਹੇ ਨੇ। ਸਭ ਦਾ ਹੀ ਸਾਂਝਾ ਉਮੀਦਵਾਰ ਹੈ, ਸਾਰਿਆਂ ਨੂੰ ਅਸੀਂ ਯੂਨਾਈਟਿਡ ਅਕਾਲੀ ਦਲ ਹੈ, ਹੋਰ ਜਿੰਨੇ ਵੀ ਹੈਗੀਆਂ ਜਥੇਬੰਦੀਆਂ, ਦਮਦਮੀ ਟਕਸਾਲ ਹੈ, ਸੋ ਫੈਡਰੇਸ਼ਨਾਂ ਨੇ ਸਭ ਸਾਥ ਦੇ ਰਹੀਆਂ ਨੇ।
ਇੱਕ ਇੱਕ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜਾ ਕੈਂਡੀਡੇਟ ਉਤਾਰਿਆ ਗਿਆ ਬੀਬੀ ਸੁਖਵਿੰਦਰ ਕੌਰ ਰੰਧਾਵਾ, ਇੱਕ ਉਹ ਵੀ ਕਹਿੰਦੇ ਧਰਮੀ ਫੌਜੀ ਪਰਿਵਾਰ ਤੋਂ ਬਿਲੋਂਗ ਕਰਦੇ ਆ ਔਰ ਉਹ ਵੀ ਇਲੈਕਸ਼ਨ, ਉਹਦੇ ਬਾਰੇ ਬਾਬਾ ਜੀ ਕੀ ਕਹਿਣਾ ਵਾ?
ਇਹ ਸਾਂਝਾ ਪੰਥ ਦਾ ਉਮੀਦਵਾਰ ਹੈ। ਬੇਨਤੀ ਹੈ ਜੀ, ਬੀਬੀ ਜੀ ਦਾ ਅਸੀਂ ਬਹੁਤ ਇੱਜ਼ਤ ਕਰਦੇ ਹਾਂ ਤੇ ਸਤਿਕਾਰ ਕਰਦੇ ਹਾਂ। ਸਾਡੀ ਭੈਣ ਬੜੀ ਇੱਜ਼ਤਦਾਰ ਹੈ, ਅਸੀਂ ਉਹਨਾਂ ਦੀ ਇੱਜ਼ਤ ਕਰਦੇ ਹਾਂ। ਅਸੀਂ ਉਹਨਾਂ ਨੂੰ ਰਿਕੁਐਸਟ ਕਰਾਂਗੇ ਕਿ ਜਿਹੜੇ ਲੋਕਾਂ ਨੇ Punjab ਦਾ ਖੂਨ ਵਹਾਇਆ, ਲਹੂ ਵਹਾਇਆ, ਜਿਹੜੇ ਸਰਸੇ ਵਾਲੇ ਸਾਧ ਨੂੰ ਮੱਥੇ ਟੇਕਦੇ ਰਹੇ ਨੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਦੋਸ਼ੀਆਂ ਨੂੰ ਬਚਾਉਂਦੇ ਰਹੇ, ਉਹਨਾਂ ਨਾਲ ਨਾ ਜਾ ਕੇ ਖੜੀ ਹੋਵੇ। ਉਹ ਆਪਣਾ ਕਾਗਜ਼ ਚੱਕੇ ਤੇ ਉਹ ਪੰਥ ਦੇ ਕੋਲ ਆਵੇ। ਪੰਥ ਉਹਨਾਂ ਨੂੰ ਹਮੇਸ਼ਾ ਹੀ ਇੱਜ਼ਤ ਮਾਣ ਦੇਵੇਗਾ। ਪਰ ਜੇ ਉਹ ਸਰਸੇ ਵਾਲੇ ਸਾਧ ਦੇ ਚੇਲਿਆਂ ਕੋਲ ਚੱਲ ਜਾਣਗੇ ਤੇ ਫਿਰ ਪੰਥ 'ਚ ਸਤਿਕਾਰ ਘਟੇਗਾ। ਸਾਡੀ ਇਹ ਰਿਕੁਐਸਟ ਉਹਨਾਂ ਨੂੰ।
ਬਾਬਾ ਜੀ, ਸਵਾਲ ਇੱਕ ਸਵਾਲ ਹੈ ਤੁਹਾਨੂੰ, ਇੱਕ ਸਰਬੱਤ ਦਾ ਮੁਖੀ ਬਣਾਇਆ ਸੀ ਤੁਸੀਂ, ਉਹ ਜਿਹੜੀ ਪਾਵਰ ਕਿੱਥੇ ਹੱਦ ਤੱਕ ਵਰਤੀ?
ਆਹ ਪਾਵਰ ਹੀ ਹੈ। ਆ ਤੁਸੀਂ ਆ ਦੋ ਸਾਲ ਚੌਵੀ ਦਾ ਪਾਵਰ ਹੀ ਵੇਖੀ ਇੱਥੇ, ਜ਼ਮਾਨਤਾਂ ਜ਼ਬਤ ਹੋਈਆਂ, ਹੁਣ ਤੁਸੀਂ ਦੇਖ ਲਓ, ਉਹ ਪਾਵਰ ਇੱਥੇ ਹੀ ਹੈ, ਪੰਥ ਵਿੱਚ ਪਾਵਰ ਹੈ।
ਕੀ ਲੱਗਦਾ ਕਿੰਨੀ ਕੁ ਵੋਟ ਹੈਗੀ tarantaaran ਵਿੱਚ ਜਿਹੜੀ ਆਪਾਂ ਕਹਿ ਸਕਦੇ?
ਇੱਥੇ ਭਾਈ ਕੋਈ ਮੁਕਾਬਲਾ ਨਹੀਂ ਹੈਗਾ। ਉਹਨਾਂ ਦੇ ਸਿਰਫ ਇਸ਼ਤਿਹਾਰ, ਫੋਟੋਆਂ, ਕਿਉਂਕਿ ਉਹਨਾਂ ਲੁੱਟਿਆ ਬਹੁਤ ਹੈ, ਉਹਨਾਂ ਕੁੱਟਿਆ ਬਹੁਤ ਹੈ। ਉਹ ਪੈਸੇ ਦੇ ਨਾਲ ਤੇ ਡਰ ਦੇ ਨਾਲ ਵੋਟਾਂ ਵਾਟਾਂ ਜਿਹੜੀਆਂ ਚਾਰ ਲਿਜਾਣਾ ਚਾਹੁੰਦੇ, ਪਰ ਨਹੀਂ, ਲੋਕ ਮਾਝੇ ਦੇ ਲੋਕ ਡਰਦੇ ਨਹੀਂਗੇ, ਇਹ ਬੜੇ ਦਲੇਰ ਨੇ, ਇਹ ਉਹਨਾਂ ਨੂੰ ਐ ਸੀਸਾ ਵਿਖਾ ਦੇਣਗੇ।
ਅਕਾਲੀ ਦਲ ਅਕਾਲੀ ਦਲ ਪੁਨਰ ਸੁਰਜੀਤ ਦੇ ਆਪਣਾ ਅਹ, ਹਰਪ੍ਰੀਤ ਸਿੰਘ ਨੇ ਅਹ, ਬੰਦੀ ਸਿੰਘ ਦਾ ਰਿਹਾਈ ਦੀ ਮੰਗ ਕੀਤੀ ਅੱਜ, ਕਿਹਾ ਵੀ ਪ੍ਰੋਫੈਸਰ ਬਲਵਿੰਦਰ ਸਿੰਘ ਭੁੱਲਰ ਨੂੰ ਬੰਦੀ ਛੋੜ ਰਿਹਾ ਕੀਤਾ ਜਾਵੇ, ਕਿਵੇਂ ਦੇਖਦੇ ਹੋ?
ਪੰਥਕ ਜਿਹੜਾ।
ਬਹੁਤ ਚੰਗੀ ਗੱਲ ਹੈ ਜੀ, ਚੰਗੀ ਗੱਲ ਕਹੀ ਹੈ, ਕਹਿਣੀ ਬਣਦੀ ਹੈ, ਸਾਰਿਆਂ ਨੂੰ ਕਹਿਣੀ ਬਣਦੀ ਹੈ। ਇਹ ਜਿਹੜੀਆਂ ਪਾਪੀ ਪਾਰਟੀਆਂ ਦਾ ਮੈਂ ਨਾਂ ਲਿਆ ਸਾਰੀਆਂ ਦਾ, ਇਹਨਾਂ ਦਾ ਵੀ ਫਰਜ਼ ਬਣਦਾ ਵੀ ਕਰਨ ਇਹ ਕੰਮ।
ਅੱਜ ਬੜੀ ਖੁਸ਼ੀ ਦੀ ਪ੍ਰੈਸ ਕਾਨਫਰੰਸ ਹੈ, ਜਿਹਦੇ ਵਿੱਚ ਪੰਥ ਦੀਆਂ ਵੱਡੀਆਂ ਨਾਮਵਰ ਸ਼ਖਸੀਅਤਾਂ ਨੇ ਭਾਈ ਸੰਦੀਪ ਸਿੰਘ ਸਨੀ ਦੇ ਪਰਿਵਾਰ ਨੂੰ ਸਮਰਥਨ ਦਿੱਤਾ ਹੈ। ਮੈਂ ਸਮਝਦਾ ਕਿ ਪਹਿਲੇ ਦਿਨ ਤੋਂ ਹੀ ਜਦੋਂ ਪਰਿਵਾਰ ਦੇ ਵਿੱਚੋਂ ਮਨਦੀਪ ਸਿੰਘ ਦਾ ਨਾਂ ਆਇਆ ਹੈ, ਤੇ ਉਸ ਦਿਨ ਤੋਂ ਹੀ ਸਾਰੀਆਂ ਜਥੇਬੰਦੀਆਂ ਨੇ ਆਪਣੇ ਮਨ ਦੇ ਵਿੱਚ ਇਹ ਧਾਰ ਲਿਆ ਸੀ ਕਿ ਅਸੀਂ ਇੱਕ ਤਖਤ ਤੋਂ ਦੂਜੇ ਤਖਤ ਨੂੰ ਜਿਹੜਾ ਅਸੀਂ ਜਵਾਬ ਦੇਣਾ ਹੈ। ਸੋ ਇਹ ਜਿਹੜਾ ਸਿੱਖਾਂ ਦੀ ਰਵਾਇਤ ਹੈ, ਜਦੋਂ ਕੋਈ ਚੇਤਾਵਨੀ ਦਿੰਦਾ ਤੇ ਫਿਰ ਸਿੱਖ ਉਹਨੂੰ ਜਵਾਬ ਦਿੰਦੇ ਆ, ਔਰ ਅਸੀਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਮਤਦਾਨ ਜਿਹੜਾ ਦਿੱਲੀ ਦੇ ਉਲਟ ਕਰਨਾ ਹੈ ਤੇ ਆਪਣੇ ਪੰਥ ਨੂੰ ਕਰਨਾ ਹੈ। ਇਹ ਸਾਰੇ ਸਿੱਖ ਕੌਮ ਨੇ ਤਹੱਈਆ ਕੀਤਾ ਹੈ। ਔਰ ਇਹ ਬੇਨਤੀ ਜ਼ਰੂਰ ਕਰਨੀ ਚਾਹੁੰਦੇ ਆ ਕਿ ਜਿਸ ਤਰੀਕੇ ਨਾਲ ਪੰਥ ਨੇ ਸਮਰਥਨ ਦਿੱਤਾ ਹੈ, ਉਸੇ ਤਰੀਕੇ ਨਾਲ ਪੰਥ ਗਰਾਊਂਡ ਤੇ ਜਾ ਕੇ ਇੱਕ ਇੱਕ ਪਿੰਡ ਨੂੰ ਆਪਣੀ ਗੋਦ 'ਚ ਲੈ ਕੇ ਅੱਸੀ ਪਿੰਡ ਹੈ ਤੇ ਅੱਸੀ ਜਿਹੜੇ ਪੰਥ ਦੇ ਜਿਹੜੇ ਵੱਡੇ ਲੀਡਰ ਹੈ, ਉਹ ਪਿੰਡਾਂ ਨੂੰ ਅਡਾਪਟ ਕਰਕੇ ਆਪਣਾ ਘਰ ਬਣਾ ਲੈਣ। ਜਿੰਨੇ ਗਿਣਤੀ ਮਿਣਤੀ ਦੇ ਦਿਨ ਹੈ, ਉਹਨਾਂ ਦੇ ਵਿੱਚ ਇੱਕ ਇੱਕ ਪਰਿਵਾਰ ਨੂੰ, ਪਰਿਵਾਰ ਤਾਂ ਵੈਸੇ ਹੀ ਤਿਆਰ ਬੈਠੇ ਆ। ਮੈਂ ਕੱਲ ਵੀ ਗੰਡੀਵਿੰਡ ਦੇ ਵਿੱਚ ਗਿਆ, ਸਾਰੇ ਪਰਿਵਾਰ ਤਿਆਰ ਬੈਠੇ ਆ, ਪਰ ਉਹ ਕਹਿੰਦੇ ਆ ਕਿ ਅਸੀਂ ਹੋਰ ਵੀ ਖੁਸ਼ੀ ਮਹਿਸੂਸ ਕਰਾਂਗੇ ਕਿ ਜੇ ਸਾਡਾ ਵਖਰੇਵਾਂ, ਕੋਈ ਮਤਭੇਦ ਥੋੜੇ ਥੋੜੇ ਉਹ ਵੀ ਖਤਮ ਹੋ ਜਾਣ। ਇਹ ਇਲੈਕਸ਼ਨ ਜਿਹੜੀ ਹੈ, ਇਹ ਏਕਤਾ ਦਾ ਤੇ ਸਤਾਈ ਦਾ ਮੁੱਢ ਬੰਨੂਗੀ। ਸੋ ਅੱਜ ਇਹ ਚੇਤਾਵਨੀ ਅਕਾਲ ਦਾ ਤਖਤ ਦਿੱਲੀ ਦੇ ਤਖਤ ਨੂੰ ਦਿੰਦਾ ਹੈ ਔਰ ਸ਼ਾਂਤਮਈ ਤਰੀਕੇ ਨਾਲ, ਜਿਸ ਤਰੀਕੇ ਨਾਲ ਅਸੀਂ ਆਪਣੀ ਜਮਹੂਰੀਅਤ ਦੇ ਵਿੱਚ ਰਹਿ ਕੇ ਕੰਮ ਕਰਨਾ ਚਾਹੁੰਦੇ ਹਾਂ, ਉਸੇ ਤਰੀਕੇ ਨਾਲ ਇਲੈਕਸ਼ਨ ਲੜੀ ਜਾਊਗੀ। ਧਿਰਾਂ ਵਾਸਤੇ ਬੰਦੀ ਸਿੰਘਾਂ ਦੀ ਅੱਜ ਤੱਕ ਰਿਹਾਈ ਨਹੀਂ ਹੋਈ ਔਰ ਇਹ ਦੇਸ਼ ਜਮਹੂਰੀਅਤ ਦਾ ਢੰਡੋਰਾ ਪਿੱਟਦਾ ਤੇ ਜਮਹੂਰੀਅਤ ਕਿਤੇ ਦਿਸਦੀ ਨਹੀਂ। ਸੋ ਦੂਜੀ ਗੱਲ, ਸਾਡੇ ਤੋਂ ਨਸ਼ੇ ਨਾਲ ਨੌਜਵਾਨ ਪੁੱਤ, ਜਦੋਂ ਉੱਨੀ ਸੌ ਚੁਰਾਸੀ ਦਾ ਵੇਲਾ ਸੀ, ਉਸ ਵੇਲੇ ਹੁਣੇ ਤੁਹਾਨੂੰ ਭਾਈ ਮੋਹਕਮ ਸਿੰਘ ਤੇ ਮਨਾਵਾ ਸਾਹਿਬ ਹੁਣੀ ਤੇ ਬਠਿੰਡਾ ਸਾਹਿਬ ਹੁਣੀ ਦੱਸ ਕੇ ਗਏ ਆ ਕਿ ਸਾਡੇ ਪੰਜ ਤੋਂ ਲੈ ਕੇ ਪੰਦਰਾਂ ਬੰਦੇ ਇੱਕ ਇੱਕ ਪਿੰਡ ਦੇ ਸ਼ਹੀਦ ਹੋਏ, ਪਰ ਅੱਜ ਟੇਢੇ ਢੰਗ ਨਾਲ ਚਾਲੀ ਚਾਲੀ ਪੰਜਾਹ ਪੰਜਾਹ ਮੁੰਡੇ ਨਸ਼ੇ ਦੀ ਓਵਰਡੋਜ਼ ਨਾਲ ਸਾਡੇ ਤੋਂ ਗਵਰਨਮੈਂਟ ਨੇ ਖੋਹ ਲਏ ਆ। ਸਭ ਤੋਂ ਵੱਡਾ ਨਸ਼ੇ ਦਾ ਮੁੱਦਾ ਔਰ ਬੇਰੁਜ਼ਗਾਰੀ ਦਾ ਮੁੱਦਾ, ਟਰਾਂਸਪੋਰਟ ਬਹਾਲ ਕਰਨ ਦੀ ਗੱਲ ਇਸ ਗਵਰਨਮੈਂਟ ਨੇ ਕੀਤੀ ਸੀ, ਅਜੇ ਤੱਕ ਨਹੀਂ ਕੀਤੀ। ਫਸਲਾਂ ਸਾਡੀਆਂ ਪਾਣੀ ਨਾਲ ਰੋੜਤੀਆਂ, ਕਿਸੇ ਵੀ ਬੰਨਿਓ Punjab ਨੂੰ ਬਖਸ਼ਿਆ ਨਹੀਂ ਜਾ ਰਿਹਾ। ਸੋ ਇਹ ਸਾਰੇ ਵੱਡੇ ਮੁੱਦੇ ਆ ਜਿਹੜੇ ਵਿਧਾਨ ਸਭਾ ਦੇ ਵਿੱਚ ਅੱਜ ਤੱਕ ਇੱਕ ਸੌ ਸਤਾਰਾਂ ਐਮ ਐਲ ਏ ਨੇ ਕਦੇ ਜ਼ਿਕਰ ਹੀ ਨਹੀਂ ਕੀਤਾ, ਉਹ ਸਾਰਾ ਸਾਡਾ ਕੌਮ ਦਾ ਯੋਧਾ ਜਾ ਕੇ ਉੱਥੇ ਜ਼ਿਕਰ ਕਰੂਗਾ।
ਬਲਿਆ ਸਾਹਿਬ, ਇੰਪਰੂਵਮੈਂਟ ਟਰਸਟ ਦਾ ਬੜਾ ਵੱਡਾ ਮੁੱਦਾ ਹੈ ਤੇ ਬੜਾ tarantaaran.
ਹਾਂ, tarantaaran ਦੇ ਵਿੱਚ ਸਭ ਤੋਂ ਵੱਡਾ ਇਹ ਮੁੱਦਾ ਹੈ ਜਿਹੜਾ ਮਨਾਵਾ ਸਾਹਿਬ ਨੇ ਤੁਹਾਨੂੰ ਦੱਸਿਆ। ਮੈਂ ਸਮਝਦਾ ਕਿ ਇੱਕ ਤੋਂ ਇੱਕ ਮੁੱਦੇ ਜਿਹੜੇ ਆ ਨਾ, ਉਹ ਸੰਦੀਪ ਸਿੰਘ ਸਨੀ ਦਾ ਭਰਾ ਜਾ ਕੇ ਬੋਲੂਗਾ ਔਰ ਅਸੀਂ ਇਹ ਦੱਸਾਂਗੇ ਕਿ ਸਿੱਖ ਕੌਮ ਨੇ ਚਾਲੀ ਸਾਲ ਦਾ ਰਾਜ ਕੀਤਾ ਹੈ। ਇਹ ਰਾਜ ਕਰਨ ਵਾਲੀ, ਲਿਆਕਤਵਾਨ ਤਰੀਕੇ ਨਾਲ ਰਾਜ ਕਰਨ ਵਾਲੀ ਕੌਮ ਹੈ ਤੇ ਜਿਹਦੀ ਰਾਜ ਦੇ ਵਿੱਚ ਕਦੇ ਵੀ ਕਿਸੇ ਫਾਂਸੀ ਨਹੀਂ ਹੋਈ। ਸਾਡਾ ਤਾਂ ਦਰਬਾਰ ਵੀ ਢਾਤਾ, ਸਾਡਾ ਗ੍ਰੰਥ ਵੀ ਰੋਲਤਾ, ਸਾਡਾ ਪੰਥ ਵੀ ਰੋਲਤਾ, ਜਵਾਨੀ ਤੇ ਕਿਸਾਨੀ ਵੀ ਰੋਲਤੀ ਤੇ ਸਾਡੇ ਨੌਜਵਾਨ ਵੀ ਜੇਲ੍ਹਾਂ ਦੇ ਵਿੱਚ ਬੰਦ ਕਰਤੇ। ਅਸੀਂ ਜਾਈਏ ਕਿੱਧਰ? ਆ ਸਾਡੇ ਕੋਲ ਇੱਕੋ ਹੀ ਸੰਨ ਸੰਤਾਲੀ ਤੋਂ ਬਾਅਦ ਇੱਕੋ ਹੀ ਸਾਡੇ ਕੋਲ ਹਥਿਆਰ ਹੈ ਕਿ ਅਸੀਂ ਮਤਦਾਨ ਕਰੀਏ। ਜੇ ਅਸੀਂ ਮਤਦਾਨ ਆਪਣੇ ਪੰਥ ਨੂੰ ਕਰਤਾ ਤੇ ਉੱਥੇ ਵਪਾਰੀ ਵੀ ਖੁਸ਼ ਹੈ ਤੇ ਉੱਥੇ ਪ੍ਰੈਸ ਵੀ ਖੁਸ਼ ਹੈ ਤੇ ਉੱਥੇ ਸਾਰਾ ਕੁਝ ਖੁਸ਼ ਹੈ। ਸੋ ਮੈਂ ਇਹ ਬੇਨਤੀ ਕਰਦਾ ਹਾਂ ਕਿ ਅਸੀਂ ਗਰਾਊਂਡ ਤੇ ਆਪਣਾ ਕੰਮ ਕਰਾਂਗੇ। ਡੇਢ ਸਾਲ ਦਾ ਸਮਾਂ ਸੰਗਰੂਰ 'ਚ ਸਿੱਖ ਲੀਡਰ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਮਿਲਿਆ ਸੀ ਤੇ ਡੇਢ ਸਾਲ ਦੇ ਵਿੱਚ ਪੂਰੇ ਵਰਲਡ ਦੇ ਵਿੱਚ ਦੱਸ ਦਿੱਤਾ ਕਿ ਸਾਡੀ ਗੁਲਾਮੀ ਹੈ ਤੇ ਉਹ ਗੁਲਾਮੀ ਦਾ ਪੂਰੇ ਵਰਲਡ ਨੇ ਜ਼ਿਕਰ ਕੀਤਾ ਤੇ ਮੋਦੀ ਦੀ ਟੀਮ ਨੂੰ ਦੋਸ਼ੀ ਬਣਾਇਆ ਕਿ ਸਿੱਖ ਕਤਲ ਨਹੀਂ ਗੇ, ਸਿੱਖ ਅੱਤਵਾਦੀ ਨਹੀਂ ਗੇ, ਤੁਸੀਂ ਦੋ ਹਜ਼ਾਰ ਮੁਸਲਮਾਨ ਵੀ ਵੱਢਤਾ, ਤੁਸੀਂ ਵਿਦੇਸ਼ਾਂ ਦੇ ਵਿੱਚ ਉਹਨਾਂ ਦੀ ਸੋਵਰੈਂਟੀ ਨੂੰ ਚੈਲੰਜ ਕਰਤਾ, ਉਹਨਾਂ ਦੀ ਪੱਗ ਨੂੰ ਹੱਥ ਪਾ ਲਿਆ, ਤੁਸੀਂ ਤਾਂ ਕਿਸੇ ਨੂੰ ਨਹੀਂ ਬਖਸ਼ਿਆ। ਸੋ ਇਸ ਕਰਕੇ ਉੱਥੇ ਡੇਢ ਸਾਲ ਦੇ ਵਿੱਚ ਸਿੱਖਾਂ ਨੇ ਆਪਣੀ ਗੁਲਾਮੀ ਦੀ ਗੱਲ ਕੀਤੀ। ਜਦੋਂ ਸਾਨੂੰ ਆਹ ਸਮਾਂ ਸਾਲ ਦਾ ਮਿਲ ਗਿਆ ਤੇ ਵਿਧਾਨ ਸਭਾ ਦੇ ਵਿੱਚ ਸਾਡੀ ਬੇਰੁਜ਼ਗਾਰੀ ਦੀ ਗੱਲ ਹੋਊਗੀ, ਸਾਡੀ ਐਜੂਕੇਸ਼ਨ ਦੀ ਗੱਲ ਹੋਊਗੀ, ਸਾਡੀ ਹੈਲਥ ਦੀ ਗੱਲ ਹੋਊਗੀ, ਸਾਡੇ ਤਾਂ ਸਾਰੇ ਬੰਨੇ ਘੇਰਾ ਪਿਆ ਹੈ। ਤੇ ਜਦੋਂ ਡੇਢ ਸਾਲ ਦੇ ਵਿੱਚ ਮਨਦੀਪ ਸਿੰਘ ਜਾ ਕੇ ਬੋਲੂਗਾ ਨਾ, ਇਹ ਮੁੱਦੇ ਸਾਰੇ ਉਹ ਚੁੱਕੇ ਜਾਣਗੇ। ਜਦੋਂ ਕੋਈ ਦੇਸ਼ ਦੀ ਪਾਰਲੀਮੈਂਟ 'ਚ ਬੋਲਦਾ ਤੇ ਤਾਂ ਵੀ ਸਾਰੇ ਮਸਲੇ ਹੱਲ ਹੁੰਦੇ, ਤੇ ਜਦੋਂ ਕੋਈ ਸਟੇਟ ਦੀ ਪਾਰਲੀਮੈਂਟ 'ਚ ਬੋਲਦਾ ਹੈ ਤੇ ਉਦੋਂ ਵੀ ਸਾਰੇ ਮੁੱਦੇ ਹੱਲ ਹੁੰਦੇ ਆ, ਪਰ ਬੋਲਣ ਵਾਲਾ ਕੋਈ ਚਾਹੀਦਾ। ਇੱਥੇ ਦਿੱਲੀ ਦੇ ਦਲਾਲ ਜਦੋਂ ਜਾਂਦੇ ਉਹ ਨਹੀਂ ਬੋਲਦੇ। ਸੋ ਜਦੋਂ ਪੰਥ ਦਾ ਕੋਈ ਲੀਡਰ ਜਾਊਗਾ ਤੇ ਉਹ ਬੋਲੇ ਜਾਣਗੇ ਮੁੱਦੇ, ਲੋਕੀ ਸੁਣਨਗੇ ਤੇ ਉਹਦਾ ਹੱਲ ਵੀ ਜ਼ਰੂਰ ਹੁੰਦਾ ਹੈ। ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ।